ਪੰਜਾਬ ਸਰਕਾਰ ਤੇ ਕਿਸਾਨਾਂ ਵਿਚਾਲੇ ਅੱਜ ਜੋ ਮੀਟਿੰਗ ਸੱਦੀ ਗਈ ਸੀ ਤਾਂ ਉਹ ਮੀਟਿੰਗ ਬੇਸਿੱਟਾ ਸਿੱਧ ਹੋਈ ਆ। ਕਿਸਾਨਾਂ ਦੇ ਵੱਲੋਂ ਦੱਸਿਆ ਗਿਆ ਕਿ ਜਿਵੇਂ ਹੀ ਸਾਡੇ ਵੱਲੋਂ ਆਪਣੀਆਂ ਮੰਗਾਂ ਰੱਖੀਆਂ ਗਈਆਂ ਸੀ ਤਾਂ ਉਸ ਮੰਗਾਂ ਤੇ ਵਿਚਾਰ ਚਰਚਾ ਚੱਲ ਰਿਹਾ ਸੀ, ਪਰ ਅੱਧ ਦੇ ਵਿੱਚ ਹੀ ਸੀਐਮ Bhagwant Maan ਨਾਰਾਜ਼ ਹੋ ਕੇ ਚਲੇ ਗਏ। ਤਾਂ ਇਹ ਮੀਟਿੰਗ ਲਗਭਗ ਦੋ ਘੰਟੇ ਚੱਲੀ ਹੈ, ਤਾਂ ਜਿਸ ਮੀਟਿੰਗ ਤੋਂ ਬਾਅਦ ਕੋਈ ਵੀ ਨਤੀਜਾ ਨਿਕਲ ਕੇ ਸਾਹਮਣੇ ਨਹੀਂ ਆਇਆ। ਪਹਿਲਾਂ ਵਾਂਗ ਇਹ ਮੀਟਿੰਗ ਬੇਸਿੱਟਾ ਸਿੱਧ ਹੋਈ ਹੈ। ਤਾਂ joginder singh ugrahan ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਅੱਧੇ ਮੰਗ ਪੱਤਰ ਤੇ ਵਿਚਾਰ ਹੋ ਗਿਆ ਸੀ। ਅੱਗੇ ਅੱਧੇ ਮੰਗ ਪੱਤਰ ਤੋਂ ਬਾਅਦ ਮੁੱਖ ਮੰਤਰੀ ਨੇ ਸਾਨੂੰ ਬੇਨਤੀ ਕੀਤੀ ਕਿ ਤੁਸੀਂ ਧਰਨੇ ਧੁਰਨੇ ਨਾ ਲਾਇਆ ਕਰੋ, ਸੜਕਾਂ ਤੇ ਨਾ ਬੈਠਿਆ ਕਰੋ। ਤਾਂ ਉਹਨਾਂ ਦੇ ਵੱਲੋਂ ਪੰਜ ਮਾਰਚ ਨੂੰ ਜੋ ਸਾਡੇ ਵੱਲੋਂ ਪ੍ਰੋਗਰਾਮ ਉਲੀਕਿਆ ਜਾਣਾ ਸੀ ਤਾਂ ਉਸ ਬਾਰੇ ਵੀ ਉਹਨਾਂ ਦੇ ਵੱਲੋਂ ਪੁੱਛਿਆ ਗਿਆ ਕਿ ਤਾਂ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਜੇਕਰ ਕੋਈ ਸਾਡਾ ਹੋਰ ਹੱਲ ਨਹੀਂ ਕਰ ਸਕਦੇ ਤਾਂ ਜੋ ਸਾਡੇ ਕੋਲ ਅਧਿਕਾਰ ਆ ਪ੍ਰਦਰਸ਼ਨ ਕਰਨ ਦਾ, ਤੁਸੀਂ ਉਹ ਤਾਂ ਨਾ ਸਾਡੇ ਤੋਂ ਖੋਹੋ। ਤਾਂ ਉਸ ਤੋਂ ਬਾਅਦ ਸੀਐਮ Bhagwant Maan ਨਾਰਾਜ਼ ਹੋ ਕੇ ਉੱਠ ਜਾਂਦੇ ਨੇ। ਤਾਂ ਕਿਸਾਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਜਿਵੇਂ ਹੀ ਸਾਡੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਤੁਸੀਂ ਸਾਡੇ ਕੋਲ ਜੋ ਅਧਿਕਾਰ ਆ ਪ੍ਰਦਰਸ਼ਨ ਕਰਨ ਦਾ ਉਹ ਸਾਡੇ ਤੋਂ ਨਾ ਖੋਹੋ, ਤਾਂ ਸੀਐਮ Bhagwant Maan ਦੇ ਵੱਲੋਂ ਕਿਹਾ ਗਿਆ ਕਿ ਜਾ ਕੇ ਤੁਸੀਂ ਧਰਨੇ ਹੀ ਲਗਾ ਲਓ। ਤਾਂ ਉਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਰਾਜੇਵਾਲ ਦੇ ਵੱਲੋਂ ਵੀ ਕਿਹਾ ਗਿਆ ਕਿ ਸੀਐਮ Bhagwant Maan ਦੇ ਵੱਲੋਂ ਸਾਫ਼ ਸ਼ਬਦਾਂ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਜੋ ਕਰਨਾ ਤੁਸੀਂ ਕਰ ਲਓ, ਤੁਸੀਂ ਧਰਨੇ ਹੀ ਦਿਓ। ਤਾਂ ਸੀਐਮ Bhagwant Maan ਪੂਰੇ ਗੁੱਸੇ ਦੇ ਵਿੱਚ ਅੱਜ ਇਸ ਮੀਟਿੰਗ ਦੇ ਵਿੱਚੋਂ ਉੱਠੇ ਨੇ। ਰਾਜੇਵਾਲ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਜਿਹੜੀਆਂ ਗੱਲਾਂ ਤੇ ਸਹਿਮਤੀ ਬਣ ਚੁੱਕੀ ਸੀ ਤਾਂ ਸੀਐਮ Bhagwant Maan ਦੇ ਉਹਨਾਂ ਗੱਲਾਂ ਨੂੰ ਵੀ ਛੱਡ ਦਿੱਤਾ। ਤਾਂ ਸੀਐਮ Bhagwant Maan ਦੇ ਵੱਲੋਂ ਕਿਹਾ ਗਿਆ ਕਿ ਅਸੀਂ ਉਹ ਵੀ ਤੁਹਾਡੀਆਂ ਮੰਗਾਂ ਛੱਡ ਰਹੇ ਹਾਂ। ਤਾਂ ਅੱਜ ਦੀ ਜੋ ਮੀਟਿੰਗ ਹੋਈ ਆ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਉਹ ਬੇਸਿੱਟਾ ਸਿੱਧ ਹੋਈ ਆ। ਅੱਜ ਦੀ ਇਸ ਮੀਟਿੰਗ ਦੇ ਵਿੱਚ ਸੀਐਮ Bhagwant Maan ਨਾਰਾਜ਼ ਹੋ ਕੇ ਚਲੇ ਜਾਂਦੇ ਨੇ। ਤਾਂ ਅਠਾਰਾਂ ਮੰਗਾਂ ਸੀ ਟੋਟਲ ਜਿਨ੍ਹਾਂ ਤੇ ਅੱਜ ਵਿਚਾਰ ਚਰਚਾ ਹੋਣੀ ਸੀ, ਉਹਨਾਂ ਦੇ ਵਿੱਚੋਂ ਹਜੇ ਅੱਠ ਨੌ ਮੰਗਾਂ ਤੇ ਹੀ ਵਿਚਾਰ ਚਰਚਾ ਹੋਈ ਸੀ, ਤਾਂ ਉਸ ਦੇ ਵਿੱਚੋਂ ਸਿਰਫ ਇੱਕ ਮੰਗ ਨੂੰ ਲੈ ਕੇ ਹੀ ਸਹਿਮਤੀ ਬਣਦੀ ਹੈ। ਤਾਂ ਕਿਸਾਨਾਂ ਦੇ ਵੱਲੋਂ ਜਿਵੇਂ ਹੀ ਮੰਗ ਪੱਤਰ ਅੱਗੇ ਰੱਖਿਆ ਜਾਂਦਾ, ਜਿਹੜੀ ਪਹਿਲੀ ਮੰਗ ਸੀ ਕਿ ਝੋਨੇ ਦੀ ਲਵਾਈ ਆ ਜੋ ਇੱਕ ਜੂਨ ਤੋਂ ਸ਼ੁਰੂ ਕੀਤੀ ਜਾਵੇ, ਤਾਂ ਉਸ ਤੇ ਸਹਿਮਤੀ ਆ ਜੋ ਬਣ ਚੁੱਕੀ ਸੀ। ਤਾਂ ਜਿਵੇਂ ਹੀ ਉਹਨਾਂ ਦੇ ਵੱਲੋਂ ਆਪਣੀਆਂ ਬਾਕੀ ਮੰਗਾਂ ਰੱਖੀਆਂ ਜਾਂਦੀਆਂ ਨੇ ਤਾਂ ਉਸ ਤੇ ਸੀਐਮ Bhagwant Maan ਦੇ ਵੱਲੋਂ ਜਵਾਬ ਦਿੱਤਾ ਜਾਂਦਾ ਕਿ ਕਰਵਾ ਦਿਆਂਗੇ ਜਾਂ ਕਰ ਦਾਂਗੇ। ਪਰ ਜਿਵੇਂ ਹੀ ਉਹਨਾਂ ਦੇ ਵੱਲੋਂ ਪੰਜ ਮਾਰਚ ਵਾਲੇ ਧਰਨੇ ਦਾ ਜੋ ਉਹਨਾਂ ਦੇ ਵੱਲੋਂ ਸੀਐਮ Bhagwant Maan ਦੇ ਵੱਲੋਂ ਪੁੱਛਿਆ ਜਾਂਦਾ ਹੈ ਕਿ ਜੋ ਤੁਹਾਡਾ ਪੰਜ ਮਾਰਚ ਨੂੰ ਪ੍ਰੋਗਰਾਮ ਉਲੀਕਿਆ ਜਾਣਾ ਉਸ ਬਾਰੇ ਤੁਸੀਂ ਕੀ ਸੋਚਦੇ ਹੋ, ਤਾਂ ਉਸ ਬਾਰੇ ਕਿਸਾਨਾਂ ਦੇ ਵੱਲੋਂ ਜਵਾਬ ਦਿੰਦਿਆਂ ਜਿਵੇਂ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਪੰਜ ਮਾਰਚ ਨੂੰ ਪ੍ਰਦਰਸ਼ਨ ਕਰਾਂਗੇ, ਤਾਂ ਸੀਐਮ Bhagwant Maan ਗੁੱਸੇ ਦੇ ਵਿੱਚ ਉੱਠ ਜਾਂਦੇ ਨੇ। ਤਾਂ ਨਾਰਾਜ਼ ਹੋ ਕੇ ਸੀਐਮ Bhagwant Maan ਉੱਠ ਜਾਂਦੇ ਨੇ। ਤਾਂ ਸੀਐਮ Bhagwant Maan ਦੇ ਵੱਲੋਂ ਕਿਹਾ ਜਾਂਦਾ ਕਿ ਜਾ ਕੇ ਤੁਸੀਂ ਧਰਨੇ ਹੀ ਲਗਾ ਲਓ। ਤਾਂ joginder singh ugrahan ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਅੱਧੇ ਮੰਗ ਪੱਤਰ ਤੇ ਵਿਚਾਰ ਹੋ ਗਿਆ ਸੀ, ਅੱਧੇ ਮੰਗ ਪੱਤਰ ਤੋਂ ਬਾਅਦ ਮੁੱਖ ਮੰਤਰੀ ਨੇ ਸਾਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਧਰਨੇ ਧੁਰਨੇ ਨਾ ਲਾਇਆ ਕਰੋ, ਤੁਸੀਂ ਸੜਕਾਂ ਤੇ ਨਾ ਬੈਠਿਆ ਕਰੋ। ਤਾਂ ਉਹਨਾਂ ਦੇ ਵੱਲੋਂ ਪੰਜ ਮਾਰਚ ਦੇ ਪ੍ਰੋਗਰਾਮ ਬਾਰੇ ਵੀ ਸਾਡੇ ਕੋਲੋਂ ਪੁੱਛਿਆ ਗਿਆ, ਤਾਂ ਕਿਸਾਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜੋ ਸਾਡੇ ਕੋਲ ਅਧਿਕਾਰ ਆ ਪ੍ਰਦਰਸ਼ਨ ਕਰਨ ਦਾ, ਕਿਉਂਕਿ ਜੋ ਡਿਮਾਂਡਸ ਨੇ ਕਿਸਾਨਾਂ ਦੀਆਂ ਅੱਧੀਆਂ ਕੇਂਦਰ ਨਾਲ ਸੰਬੰਧਿਤ ਨੇ ਤੇ ਅੱਧੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਨੇ, ਤਾਂ ਜਿਸ ਦੇ ਚੱਲਦਿਆਂ ਕਿਸਾਨਾਂ ਦੇ ਵੱਲੋਂ ਵੱਖ-ਵੱਖ ਤਰੀਕਿਆਂ ਤਰੀਕਿਆਂ ਦੇ ਨਾਲ ਕਦੇ ਸੂਬੇ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨਾ ਪੈਂਦਾ ਤੇ ਕਦੇ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨਾ ਪੈਂਦਾ। ਤਾਂ ਉਸ ਦੇ ਚੱਲਦਿਆਂ ਹੀ ਕਿਸਾਨਾਂ ਦੇ ਵੱਲੋਂ ਪੰਜ ਮਾਰਚ ਯਾਨੀ ਕਿ ਆਉਣ ਵਾਲੇ ਦੋ ਆਉਣ ਵਾਲੇ ਪਰਸੋਂ ਨੂੰ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਆ ਜੋ ਕੀਤਾ ਜਾਵੇਗਾ। ਤਾਂ ਜਿਸ ਦੇ ਚੱਲਦਿਆਂ ਇਹ ਮੀਟਿੰਗ ਆ ਜੋ ਸੀਐਮ Bhagwant Maan ਦੇ ਵੱਲੋਂ ਸੱਦੀ ਗਈ ਹੈ। ਤਾਂ ਕਿਸਾਨਾਂ ਦੇ ਵੱਲੋਂ ਇੱਥੇ ਇਹ ਵੀ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਜੇਕਰ ਸੀਐਮ Bhagwant Maan ਸਾਡੇ ਹਮਾਇਤੀ ਹੁੰਦੇ ਤਾਂ ਜੋ ਸਾਡੇ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਸੀ ਉਸ ਤੋਂ ਪਹਿਲਾਂ ਸਾਡੇ ਨਾਲ ਮੀਟਿੰਗ ਕਰਦੇ, ਪਰ ਜਿਵੇਂ ਹੀ ਸਾਡੇ ਵੱਲੋਂ ਪੰਜ ਮਾਰਚ ਨੂੰ ਧਰਨਾ ਦੇਣ ਦਾ ਪ੍ਰੋਗਰਾਮ ਉਲੀਕਿਆ ਜਾਂਦਾ ਤਾਂ ਉਸ ਤੋਂ ਬਾਅਦ ਸੀਐਮ Bhagwant Maan ਸਾਡੇ ਨਾਲ ਮੀਟਿੰਗ ਸੱਦਦੇ ਨੇ। ਤਾਂ ਕਿਸਾਨ ਵੀ ਅੱਜ ਇਸ ਮੀਟਿੰਗ ਤੋਂ ਪੂਰੀ ਤਰ੍ਹਾਂ ਦੇ ਨਾਲ ਨਾਰਾਜ਼ ਹੋ ਕੇ ਮੁੜਦੇ ਵਾਪਸ ਨਜ਼ਰ ਆਏ ਨੇ, ਕਿਉਂਕਿ ਕਿਸਾਨਾਂ ਨੂੰ ਵੀ ਬੜੀ ਆਸ ਸੀ ਕਿ ਜੇਕਰ ਅੱਜ ਮੀਟਿੰਗ ਸੱਦੀ ਗਈ ਆ ਤਾਂ ਕੋਈ ਨਾ ਕੋਈ ਗੱਲਬਾਤ ਆ ਜੋ ਇਸ ਮੀਟਿੰਗ ਦੇ ਵਿੱਚ ਅੱਗੇ ਵੱਲ ਨੂੰ ਤੁਰੇਗੀ, ਕੋਈ ਨਾ ਕੋਈ ਰੂਪ ਰੇਖਾ ਆ ਜੋ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਪ੍ਰਤੀ ਬਣੇਗੀ। ਪਰ ਕਿਸਾਨਾਂ ਦੇ ਵੱਲੋਂ ਜੋ ਅੱਜ ਡਿਮਾਂਡਸ ਰੱਖੀਆਂ ਗਈਆਂ ਸੀ ਉਹ ਜ਼ਿਆਦਾਤਰ ਸੂਬਾ ਸਰਕਾਰ ਨਾਲ ਸੰਬੰਧਿਤ ਸੀ। ਤਾਂ ਉਹਨਾਂ ਦੇ ਵੱਲੋਂ ਪੰਜ ਫਸਲਾਂ ਤੇ ਐਮਐਸਪੀ ਨੂੰ ਲੈ ਕੇ ਵੀ ਡਿਮਾਂਡਸ ਸੀ ਜੋ ਸੂਬਾ ਸਰਕਾਰ ਅੱਗੇ ਰੱਖੀ ਗਈ ਸੀ। ਤਾਂ ਉਹ ਪੰਜ ਫਸਲਾਂ ਜਿਵੇਂ ਬਨਸਪਤੀ ਹੋ ਗਿਆ, ਆਲੂ ਹੋ ਗਿਆ, ਤਾਂ ਹੋਰ ਤਿੰਨ ਫਸਲਾਂ ਉਸ ਦੇ ਵਿੱਚ ਐਡ ਸੀ ਜਿਨ੍ਹਾਂ ਤੇ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਅੱਜ ਸੂਬਾ ਸਰਕਾਰ ਅੱਗੇ ਮੰਗ ਪੱਤਰ ਆ ਜੋ ਉਹਨਾਂ ਦੇ ਵੱਲੋਂ ਰੱਖਿਆ ਗਿਆ ਸੀ। ਤਾਂ ਟੋਟਲ ਅਠਾਰਾਂ ਮੰਗਾਂ ਤੇ ਅੱਜ ਉਹਨਾਂ ਦੇ ਵੱਲੋਂ ਮੰਗ ਪੱਤਰ ਅੱਜ ਸੂਬਾ ਸਰਕਾਰ ਨੂੰ ਸੌਂਪਿਆ ਜਾਣਾ ਸੀ, ਪਰ ਜਿਵੇਂ ਹੀ ਅੱਠ ਨੌ ਮੰਗਾਂ ਤੇ ਵਿਚਾਰ ਚਰਚਾ ਚੱਲ ਰਿਹਾ ਸੀ ਤਾਂ ਉਸ ਤੋਂ ਬਾਅਦ ਸੀਐਮ Bhagwant Maan ਨਾਰਾਜ਼ ਹੋ ਕੇ ਇਸ ਮੀਟਿੰਗ ਦੇ ਵਿੱਚੋਂ ਉੱਠੇ ਨੇ। ਤਾਂ ਸੀਐਮ Bhagwant Maan ਦੇ ਵੱਲੋਂ ਇਹ ਗੱਲ ਸਾਫ਼ ਸ਼ਬਦਾਂ ਦੇ ਵਿੱਚ ਕਿਸਾਨਾਂ ਨੂੰ ਕਹੀ ਗਈ ਹੈ ਕਿ ਜੋ ਹੁੰਦਾ ਤੁਸੀਂ ਕਰ ਲਓ। ਤਾਂ ਸਿੱਧਾ ਸਿੱਧਾ ਉਹਨਾਂ ਦੇ ਵੱਲੋਂ ਸੰਕੇਤ ਆ ਜੋ ਪੰਜ ਮਾਰਚ ਦੇ ਧਰਨੇ ਨੂੰ ਲੈ ਕੇ ਹੀ ਦਿੱਤਾ ਗਿਆ, ਕਿਉਂਕਿ ਕਿਸਾਨਾਂ ਦੇ ਵੱਲੋਂ ਪੰਜ ਮਾਰਚ ਨੂੰ ਚੰਡੀਗੜ੍ਹ ਦੇ ਵਿੱਚ ਪ੍ਰੋਟੈਸਟ ਆ ਜੋ ਕੀਤਾ ਜਾਣਾ, ਤਾਂ ਉਸ ਨੂੰ ਲੈ ਕੇ ਸਿੱਧਾ ਸੰਕੇਤ ਆ ਜੋ ਅੱਜ ਸੀਐਮ Bhagwant Maan ਦੇ ਵੱਲੋਂ ਕਿਸਾਨਾਂ ਨੂੰ ਦਿੱਤਾ ਗਿਆ ਕਿ ਜਾ ਕੇ ਤੁਸੀਂ ਪੰਜ ਮਾਰਚ ਦਾ ਧਰਨਾ ਹੀ ਕਰ ਲਓ। ਕਿਉਂਕਿ ਜਿਵੇਂ ਵਿਚਾਰ ਚਰਚਾ ਚੱਲ ਰਹੀ ਸੀ, ਜੋ ਗੱਲ ਕਿਸਾਨਾਂ ਨੇ ਮੀਟਿੰਗ ਤੋਂ ਬਾਅਦ ਆ ਕੇ ਦੱਸੀ ਹੈ ਕਿ ਜਿਵੇਂ ਹੀ ਅੱਠ ਨੌ ਮੰਗਾਂ ਤੇ ਵਿਚਾਰ ਚਰਚਾ ਹੁੰਦੀ ਆ ਤਾਂ ਉਸ ਤੋਂ ਬਾਅਦ ਸੀਐਮ Bhagwant Maan ਦੇ ਵੱਲੋਂ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਧਰਨੇ ਨਾ ਲਗਾਇਆ ਕਰੋ। ਤਾਂ ਸੀਐਮ Bhagwant Maan ਦੇ ਵੱਲੋਂ ਇਹ ਵੀ ਪੁੱਛਿਆ ਗਿਆ ਸੀ ਕਿ ਜੋ ਤੁਸੀਂ ਪੰਜ ਮਾਰਚ ਨੂੰ ਪ੍ਰੋਗਰਾਮ ਉਲੀਕਿਆ ਉਹ ਕੀ ਆ? ਤਾਂ ਜਿਵੇਂ ਹੀ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਪੰਜ ਮਾਰਚ ਨੂੰ ਸਾਡੇ ਵੱਲੋਂ ਧਰਨਾ ਦਿੱਤਾ ਜਾਵੇਗਾ, ਤਾਂ ਉਸ ਤੋਂ ਬਾਅਦ ਸੀਐਮ Bhagwant Maan ਨਾਰਾਜ਼ ਹੋ ਕੇ ਉੱਠ ਜਾਂਦੇ ਨੇ। ਬਿਊਰੋ ਰਿਪੋਰਟ, Rozana Lok Naad T V.